ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ ਪਰਮਾਤਮਾ, ਉਹ ਨਿਰਾਕਾਰ ਹੈ, ਉਸ ਦਾ ਕੋਈ ਆਕਾਰ ਨਹੀਂ। ਜੋ ਆਪਾਂ ਜੀਵ ਹਾਂ, ਆਪਾਂ ਆਕਾਰ ਦੇ ਵਿੱਚ ਹਾਂ। ਜੋ ਇਹ ਆਕਾਰ ਹੈ, ਇਹ ਉਸ ਮਾਲਕ ਦਾ ਸਰਗੁਣ ਸਰੂਪ ਹੈ। ਲੇਕਿਨ ਜੋ ਸਾਡਾ ਮਨ ਹੈ, ਉਸ ਨਿਰੰਕਾਰ ਦੀ ਅੰਸ਼ ਹੈ। ਜਦੋਂ ਉਹ ਸਾਡਾ ਮਨ ਉਸ ਨਿਰੰਕਾਰ ਦੇ ਵਿੱਚ ਸਮਾ ਜਾਂਦਾ ਹੈ ਤੇ ਸਾਡਾ ਆਵਾਗੌਣ ਦਾ ਚੱਕਰ ਖਤਮ ਹੋ ਜਾਂਦਾ ਹੈ। ਜਿਸ ਨੂੰ ਮਹਾਰਾਜ ਸਮਝਾਉਂਦੇ ਕਿ ਨਿਰੰਕਾਰ ਮੈਂ ਆਕਾਰ ਸਮਾਵੇ, ਅਕਲ ਕਲਾ ਸਾ ਸਾਜ ਟਿਕਾਵੇ, ਸੋ ਨਰ ਗਰਭ ਜੋਨ ਨਹੀਂ ਆਵੇ। ਦੱਸਣ ਲੱਗੇ ਕਿ ਆ ਦੇਖੋ, ਜਿੱਥੋਂ ਤੁਹਾਨੂੰ ਸਵਾਸ ਆ ਰਿਹਾ ਹੈ, ਇਹ ਸਵਾਸ ਤੁਹਾਨੂੰ ਉਹ ਮਾਲਕ, ਉਹ ਨਿਰੰਕਾਰ ਦੇ ਕੇ ਜਿੰਦਾ ਰੱਖ ਰਿਹਾ ਹੈ। ਜਿਸ ਨੂੰ ਜਦੋਂ ਉਹ ਸਾਨੂੰ ਸਵਾਸ ਦਿੰਦਾ, ਉਸ ਨੂੰ ਕਰਤਾ ਪੁਰਖ ਕਹਿ ਦਿੱਤਾ ਹੈ। ਆਪੇ ਕਰਤਾ ਕਰ ਕਰ ਦੇਖੇ, ਦੇਂਦਾ ਸਾਸ ਗਰਾਹਾ ਹੈ। ਲੇਕਿਨ ਹੁਣ ਜੀਵਾਂ ਨੂੰ ਕੁਝ ਦਿਸਦਾ ਨਹੀਂ ਸੀ, ਉਹਨਾਂ ਨੂੰ ਸਮਝ ਘੱਟ ਆਉਂਦੀ। ਲੇਕਿਨ ਗੁਰੂ ਨਾਨਕ ਦੇਵ ਜੀ ਇਸ ਤਰੀਕੇ ਨਾਲ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਕੁਛ ਨਾ ਕੁਛ ਸਮਝ ਜ਼ਰੂਰ ਆਏ, ਇੰਨਾ ਪਿਆਰ ਨਾਲ, ਇੰਨਾ ਬਰੀਕੀ ਵਿੱਚ ਸਮਝਾਉਂਦੇ। ਹੁਣ ਮਹਾਰਾਜ ਸਮਝਾਉਂਦੇ, ਕਹਿੰਦੇ ਆ ਦੇਖੋ, ਤੁਸੀਂ ਸਵਾਸ ਨੂੰ ਦੇਖੋ ਕਿੱਥੋਂ ਆ ਰਿਹਾ ਤੁਹਾਡਾ। ਜਦੋਂ ਆ ਦੱਸਿਆ ਕਿ ਇਹ ਸਵਾਸ ਸਾਹਮਣੇ ਆ ਰਿਹਾ, ਜਿੱਥੋਂ ਸਵਾਸ ਆ ਰਿਹਾ ਇਸ ਨੂੰ ਸੁੰਨ ਕਹਿ ਦਿੱਤਾ। ਕਹਿੰਦੇ ਤੁਸੀਂ ਇਸ ਸੁੰਨ ਨੂੰ ਦੇਖੋ, ਇਸ ਦੇ ਵਿੱਚ ਧਿਆਨ ਲਗਾਓ, ਇਸ ਦੇ ਉੱਪਰ ਆਪਦੀ ਜੋਤ ਦਾ ਇਸਤੇਮਾਲ ਕਰੋ, ਅਕਲ ਦਾ ਇਸਤੇਮਾਲ ਕਰੋ ਤੇ ਤੁਹਾਨੂੰ ਉਹ ਜੋ ਨਿਰੰਕਾਰ ਹੈ ਉਹ ਦਿਸਣਾ ਸ਼ੁਰੂ ਹੋਏਗਾ, ਉਸ ਦੀ ਆਵਾਜ਼ ਸੁਣਨੀ ਸ਼ੁਰੂ ਹੋਏਗੀ। ਸ਼ਬਦਾਂ ਰਾਹੀਂ ਸਮਝਾ ਦਿੱਤਾ ਕਿ ਜਿੱਥੋਂ ਤੁਹਾਨੂੰ ਸਵਾਸ ਆ ਰਿਹਾ ਹੈ ਉਹ ਪਰਮਾਤਮਾ ਹੈ, ਇਹ ਹੁਣ ਤੁਸੀਂ ਬੁੱਝ ਲਓ। ਹੁਣ ਗੁਰਮੁਖ ਪਿਆਰਿਓ, ਇਹ ਕੋਈ ਔਖਾ ਨਹੀਂ, ਬਹੁਤ ਸੌਖਾ ਸੀ। ਜਦੋਂ ਜੀਵਾਂ ਨੂੰ ਇਹ ਖੇਲ ਸਮਝਾਇਆ ਤੇ ਗੁਰਮੁਖ ਪਿਆਰਿਓ, ਜੀਵਾਂ ਦਾ ਮਨ ਸ਼ਾਂਤ ਹੋਣ ਲੱਗਾ ਤੇ ਨਾਲ ਦੱਸਿਆ ਕਿ ਇਸ ਨੂੰ ਵਾਹਿਗੁਰੂ ਕਹਿੰਦੇ ਸਾਡੀ ਭਾਸ਼ਾ ਵਿੱਚ। ਜਦੋਂ ਤੁਸੀਂ ਇਸ ਗੁਰਮੰਤਰ ਦਾ ਅਭਿਆਸ ਕਰੋਗੇ ਤੇ ਤੁਹਾਡੇ ਮਨ ਦੀ ਮੈਲ ਉਤਰ ਜਾਏਗੀ ਤੇ ਸਹਿਜ ਸੁਭਾਅ ਹੀ ਤੁਹਾਡਾ ਇਸ ਨਿਰੰਕਾਰ ਦੇ ਨਾਲ, ਇਸ ਅਕਾਲ ਪੁਰਖ ਦੇ ਨਾਲ, ਇਸ ਸਤਿਗੁਰ ਦੇ ਨਾਲ ਪਿਆਰ ਪੈ ਜਾਏਗਾ। ਜਿਸ ਨੂੰ ਮਹਾਰਾਜ ਸਮਝਾਉਣ ਲੱਗੇ ਕਿ ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਜਿਵੇਂ ਜਿਵੇਂ ਤੁਸੀਂ ਸਿਮਰਨ ਕਰੋਗੇ, ਸਿਮਰਨ ਕਰਨ ਦੇ ਨਾਲ ਤੁਹਾਡੇ ਮਨ ਦੀ ਮੈਲ ਉਤਰਦੀ ਜਾਏਗੀ। ਸੋ ਆਓ ਆਪਾਂ ਵੀ ਨਾਲ ਨਾਲ ਆਪਦੇ ਮਨ ਦੀ ਮੈਲ ਨੂੰ ਧੋਈ ਚੱਲੀਏ। ਅੱਖਾਂ ਤੁਸੀਂ ਬੰਦ ਰੱਖਣੀਆਂ, ਵਾਹੇ ਬੋਲਦਿਆਂ ਹੋਇਆਂ ਆਪਦੀ ਆਵਾਜ਼ ਨੂੰ ਸੁਣਦਿਆਂ ਪੂਰਾ ਅੰਤਰਗਤ ਜਾਣਾ। ਜਦੋਂ ਸਵਾਸ ਗਗਨ ਉੱਠੇ, ਆਪਦੀ ਆਵਾਜ਼ ਨੂੰ ਸੁਣਦਿਆਂ ਫਿਰ ਜਿੱਥੋਂ ਤੁਹਾਨੂੰ ਸਵਾਸ ਦਿੱਤਾ ਜਾ ਰਿਹਾ ਉੱਥੇ ਆਉਣਾ, ਲੇਕਿਨ ਆਪਦੀ ਆਵਾਜ਼ ਨੂੰ ਪੂਰੇ ਧਿਆਨ ਨਾਲ।